ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਦੋਸ਼ੀਆਂ ਨੂੰ ਗ੍ਰਿਫਤਾਰ ਕਰੋ,
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਦੋਸ਼ੀਆਂ ਨੂੰ ਗ੍ਰਿਫਤਾਰ ਕਰੋ,
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਦੋਸ਼ੀਆਂ ਨੂੰ ਗ੍ਰਿਫਤਾਰ ਕਰੋ,
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਪੰਜਾਬ ਸਰਕਾਰ ਹਾਏ ਹਾਏ,
ਹਾਏ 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 ਹਾਏ।
ਪੰਜਾਬ ਸਰਕਾਰ ਹਾਏ ਹਾਏ,
ਹਾਏ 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 ਹਾਏ।
ਪੰਜਾਬ ਸਰਕਾਰ ਹਾਏ ਹਾਏ,
ਹਾਏ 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 ਹਾਏ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬਲਾਤਕਾਰੀਆਂ ਦੇ ਹਮਾਇਤੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬਲਾਤਕਾਰੀਆਂ ਦੇ ਹਮਾਇਤੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਦੋਸ਼ੀਆਂ ਨੂੰ ਗ੍ਰਿਫਤਾਰ ਕਰੋ,
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਦੋਸ਼ੀਆਂ ਨੂੰ ਗ੍ਰਿਫਤਾਰ ਕਰੋ,
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਪੰਜਾਬ ਸਰਕਾਰ ਹਾਏ ਹਾਏ,
ਹਾਏ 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 ਹਾਏ।
ਪੰਜਾਬ ਸਰਕਾਰ ਹਾਏ ਹਾਏ,
ਹਾਏ ਹਾਏ ਹਾਏ।
ਪੰਜਾਬ ਸਰਕਾਰ ਹਾਏ ਹਾਏ,
ਹਾਏ ਹਾਏ ਹਾਏ।
ਪੰਜਾਬ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਦੋਸ਼ੀਆਂ ਨੂੰ ਗ੍ਰਿਫਤਾਰ ਕਰੋ,
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਦੋਸ਼ੀਆਂ ਨੂੰ ਗ੍ਰਿਫਤਾਰ ਕਰੋ,
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਦੋਸ਼ੀਆਂ ਦੇ ਹਮਾਇਤੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬਲਾਤਕਾਰੀਆਂ ਦੇ ਹਮਾਇਤੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਹਾਏ ਹਾਏ,
ਹਾਏ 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 ਹਾਏ।
ਪੁਲਿਸ ਪ੍ਰਸ਼ਾਸਨ ਹਾਏ ਹਾਏ,
ਹਾਏ ਹਾਏ ਹਾਏ।
ਪੁਲਿਸ ਪ੍ਰਸ਼ਾਸਨ ਹਾਏ ਹਾਏ,
ਹਾਏ ਹਾਏ ਹਾਏ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੀੜਤਾਂ ਨੂੰ ਇਨਸਾਫ ਦਿਓ,
ਇਨਸਾਫ ਦਿਓ, ਇਨਸਾਫ ਦਿਓ।
ਪੀੜਤਾਂ ਨੂੰ ਇਨਸਾਫ ਦਿਓ,
ਇਨਸਾਫ ਦਿਓ, ਇਨਸਾਫ ਦਿਓ।
ਦੋਸ਼ੀਆਂ ਨੂੰ ਗ੍ਰਿਫਤਾਰ ਕਰੋ,
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਦੋਸ਼ੀਆਂ ਨੂੰ ਗ੍ਰਿਫਤਾਰ ਕਰੋ,
ਗ੍ਰਿਫਤਾਰ ਕਰੋ।
ਬਲਾਤਕਾਰੀ ਸਰਪੰਚ ਨੂੰ ਗ੍ਰਿਫਤਾਰ ਕਰੋ,
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਬਲਾਤਕਾਰੀ ਸਰਪੰਚ ਨੂੰ ਗ੍ਰਿਫਤਾਰ ਕਰੋ। ਪੁਲਿਸ ਪ੍ਰਸ਼ਾਸਨ ਹਾਏ ਹਾਏ, ਹਾਏ ਹਾਏ ਹਾਏ। ਭਗਵੰਤ ਮਾਨ ਦੀ ਨਿਕੰਮੀ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਭਗਵੰਤ ਮਾਨ ਦੀ ਨਿਕੰਮੀ ਸਰਕਾਰ ਹਾਏ ਹਾਏ। ਦੋਸ਼ੀਆਂ ਨੂੰ ਤੁਰੰਤ ਗ੍ਰਿਫਤਾਰ ਕਰੋ। ਪੁਲਿਸ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਦੋਸ਼ੀ ਸਰਪੰਚ ਨੂੰ ਤੁਰੰਤ ਗ੍ਰਿਫਤਾਰ ਕਰੋ,
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਦੋਸ਼ੀ ਸਰਪੰਚ ਨੂੰ ਤੁਰੰਤ ਗ੍ਰਿਫਤਾਰ ਕਰੋ,
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਬੱਚੀ ਨੂੰ ਇਨਸਾਫ ਦਿਓ,
ਇਨਸਾਫ ਦਿਓ, ਇਨਸਾਫ ਦਿਓ।
ਬਲਾਤਕਾਰੀ ਸਰਪੰਚ ਨੂੰ ਗ੍ਰਿਫਤਾਰ ਕਰੋ, ਬਲਾਤਕਾਰੀ ਸਰਪੰਚ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਪੁਲਿਸ ਪ੍ਰਸ਼ਾਸਨ ਹਾਏ ਹਾਏ, ਹਾਏ ਹਾਏ ਹਾਏ। ਪੁਲਿਸ ਪ੍ਰਸ਼ਾਸਨ ਹਾਏ ਹਾਏ, ਹਾਏ ਹਾਏ ਹਾਏ। ਪੁਲਿਸ ਪ੍ਰਸ਼ਾਸਨ ਹਾਏ ਹਾਏ, ਹਾਏ ਹਾਏ। ਐਸਐਸਪੀ ਰੋਪੜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੀਜੀਪੀ ਪੰਜਾਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਦੀ ਨਿਕੰਮੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੀਆਂ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਧੀਆਂ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਬਲਾਤਕਾਰੀਆਂ ਨੂੰ ਜੇਲ੍ਹਾਂ 'ਚ ਬੰਦ ਕਰੋ, ਬੰਦ ਕਰੋ, ਬੰਦ ਕਰੋ। ਬਲਾਤਕਾਰੀਆਂ ਨੂੰ
ਇਹ ਤਾਂ ਦੇਖ ਬਣਦੀ ਹੈ ਮੇਰੀ ਵੀਡੀਓ।
ਬਲਾਤਕਾਰੀਆਂ ਨੂੰ ਗ੍ਰਿਫਤਾਰ ਕਰੋ, ਬਲਾਤਕਾਰੀਆਂ ਦੇ ਹਮਦਰਦ ਮੁਰਦਾਬਾਦ, ਬਲਾਤਕਾਰੀਆਂ ਦੀ ਹਮਦਰਦ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਲਾਤਕਾਰੀਆਂ ਦੀ ਹਮਦਰਦ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੀਆਂ ਨੂੰ ਇਨਸਾਫ ਦਿਓ, ਬਲਾਤਕਾਰੀ ਸਰਕਾਰ ਮੁਰਦਾਬਾਦ, ਭਗਵੰਤ ਮਾਨ ਦੀ ਨਿਕੰਮੀ ਸਰਕਾਰ ਮੁਰਦਾਬਾਦ, ਲੋਕਲ ਐਮਐਲਏ ਡਾਕਟਰ ਚਰਨਜੀਤ ਸਿੰਘ ਚੰਨੀ ਮੁਰਦਾਬਾਦ, ਲੋਕਲ ਐਮਐਲਏ ਮੁਰਦਾਬਾਦ। ਬਲਾਤਕਾਰੀ ਸਰਪੰਚ ਹਾਏ ਹਾਏ, ਪੁਲਿਸ ਪ੍ਰਸ਼ਾਸਨ ਹਾਏ ਹਾਏ, ਪੁਲਿਸ ਪ੍ਰਸ਼ਾਸਨ ਹਾਏ ਹਾਏ।
ਐਮਐਲਏ ਚੰਨੀ ਮੁਰਦਾਬਾਦ,
ਚਮਕੌਰ ਸਾਹਿਬ ਨਹਿਰ ਪੁਲ ਤੇ ਧਰਨਾ, ਸਰਪੰਚ ਤੇ ਲੱਗੇ ਬਲਾਤਕਾਰ ਦੇ ਆਰੋਪ ਤੇ ਗ੍ਰਿਫਤਾਰੀ ਦੀ ਮੰਗ ਨੂੰ ਲੈ ਕੇ ਧਰਨਾ ਜਾਰੀ ਹੈ, ਜਿਸ ਵਿੱਚ ਪੁਲਿਸ ਮੌਕੇ ਤੇ ਪਹੁੰਚੀ ਹੋਈ ਹੈ।
ਚੰਨੀ ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਹਾਏ ਹਾਏ।
ਪਰਿਵਾਰ, ਸਾਕ ਸੰਬੰਧੀ, ਰਿਸ਼ਤੇਦਾਰ ਤੇ ਆਸ-ਪਾਸ ਦੇ ਲੋਕ ਇਸ ਧਰਨੇ ਦੇ ਵਿੱਚ ਪਹੁੰਚੇ ਹੋਏ ਨੇ। ਡੀਐਸਪੀ ਮਨਜੀਤ ਸਿੰਘ ਔਲਖ, ਐਸਐਚਓ ਰੋਹਿਤ ਸ਼ਰਮਾ ਇੱਥੇ ਪਹੁੰਚੇ ਹੋਏ ਨੇ।
ਹਾਏ ਹਾਏ।
ਆਪਾਂ
ਐਮਐਲਏ ਚੰਨੀ ਮੁਰਦਾਬਾਦ, ਐਮਐਲਏ ਚੰਨੀ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਹਾਏ ਹਾਏ, ਪੁਲਿਸ ਪ੍ਰਸ਼ਾਸਨ ਹਾਏ ਹਾਏ।
ਲਾਈਵ ਤਸਵੀਰਾਂ।
ਨਿਕੰਮੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਤਸਵੀਰਾਂ,
ਹਾਏ ਹਾਏ।
ਲਾਈਵ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਨੇ। ਐਸਐਚਓ ਚਮਕੌਰ ਸਾਹਿਬ ਪਹੁੰਚ ਰਹੇ ਨੇ ਤੇ ਤਸਵੀਰਾਂ ਦੇ ਵਿੱਚ
ਧਰਨਾ ਹੀ ਦੇਖਦੇ ਬਸ।
ਨਹੀਂ ਜੀ, ਡਿਪਟੀ ਸਾਹਿਬ, ਤੇ ਧਰਨਾ ਲੱਗਿਆ ਵਾ, ਪੁਲਿਸ ਹੁਣ ਤੱਕ ਜਿਹੜੀ ਆਰੋਪੀ ਨੂੰ ਗ੍ਰਿਫਤਾਰੀ ਕਰਨ ਲਈ ਕੀ ਕੀ ਐਫਰਟਸ ਕਰ ਚੁੱਕੀ ਹੈ?
ਦੇਖੋ ਜੀ, ਜੋ ਤੁਹਾਡੀ ਪੁਲਿਸ ਕੋਲੇ ਕਾਰਵਾਈ ਹੁੰਦੀ ਹੈ ਕਰਨ ਵਾਸਤੇ, ਜਿੱਥੇ ਉਹਦੇ ਰਿਸ਼ਤੇਦਾਰੀਆਂ 'ਚ ਰੇਡ ਪਲੱਸ ਜਿਹੜੇ ਜਿੱਥੇ ਉਹਦੇ ਟਿਕਾਣੇ ਆ ਜਾਂ ਜਿੱਥੇ ਪਤਾ ਲੱਗਦਾ ਪੁਲਿਸ ਨੂੰ, ਉਹ ਹਰੇਕ ਥਾਂ ਅਸੀਂ ਰੇਡ ਕਰ ਚੁੱਕੇ ਆ, ਨਾਲ ਨਾਲ ਕਰ ਰਹੇ ਆ। ਜਿੱਥੇ ਸਾਨੂੰ ਕਲੂ ਮਿਲ ਰਿਹਾ ਵੀ ਫਲਾਣੇ ਥਾਂ ਹੋ ਸਕਦਾ, ਉਹ ਵੀ ਕਰ ਰਹੇ ਆ। ਪਲੱਸ ਇਹਨਾਂ ਦੇ ਪ੍ਰੈਸ਼ਰ ਜਿਹੜਾ ਹੈਗਾ ਰਿਸ਼ਤੇਦਾਰੀਆਂ ਤੇ ਪਾਇਆ ਹੋਇਆ ਵੀ ਉਹਨੂੰ ਜਿੰਨੀ ਚਿਰ ਟਰੇਸ ਕਰਕੇ ਸਰ ਪੇਸ਼ ਕੀਤਾ ਜਾਵੇ, ਤੇ ਜੋ ਵੀ ਸਾਡੇ ਹੱਥ ਕਦਮੇ ਹੁੰਦੇ ਆ ਪੁਲਿਸ ਦੇ, ਉਹ ਸਾਰੇ ਬਣਾਏ ਜਾ ਰਹੇ ਆ।
ਜੀ। ਤੇ ਡਿਪਟੀ ਸਾਹਿਬ, ਇਹ ਵੀ ਹੈ, ਤੁਸੀਂ ਤਾਂ ਮਾਮਲਾ ਦਰਜ ਕਰਕੇ ਦੂਜੇ ਦਿਨ ਮਾਨਯੋਗ ਅਦਾਲਤ ਦੇ ਵਿੱਚੋਂ ਨਾਬਾਲਗ ਬੱਚੀ ਦੇ ਬਿਆਨ ਦਰਜ ਹੋ ਚੁੱਕੇ ਨੇ।
ਦੋਨਾਂ ਬੱਚੀਆਂ ਜਿਹੜੀਆਂ ਨਾਲ ਸੀਗੀਆਂ, ਇੱਕ ਨਾਲ ਸੀ, ਇੱਕ ਜਿਹੜੀ ਬੱਚੀ ਨਾਲ ਗਲਤ ਕੰਮ ਹੋਇਆ, ਦੋਨਾਂ ਦੇ ਬਿਆਨ ਇੱਕ ਸੌ ਚੌਂਹਠ ਦੇ ਅਸੀਂ ਕੋਰਟ ਦੇ ਵਿੱਚ ਆਲਰੇਡੀ ਦਰਜ ਕਰਾ ਚੁੱਕੇ ਹਾਂ।
ਦਰਜ ਕਰ ਇਹਦੇ ਵਿੱਚ ਹੁਣ ਤੱਕ ਜਿਹੜੀ ਗੱਲ ਕਹਿ ਰਹੇ ਆ ਵੀ ਪ੍ਰੈਸ਼ਰ ਪੈ ਰਿਹਾ, ਉਹ ਤਾਂ ਮਾਨਯੋਗ ਅਦਾਲਤ ਦੇ ਵਿੱਚ ਬਿਆਨ ਤਾਂ ਦਰਜ ਹੋ ਚੁੱਕੇ, ਹੁਣ ਤਾਂ ਕੁਝ ਨਹੀਂ ਹੋ ਸਕਦਾ ਬਿਨਾਂ ਗ੍ਰਿਫਤਾਰੀ ਤੋਂ।
ਕੋਈ ਪ੍ਰੈਸ਼ਰ ਨਹੀਂ ਜੀ, ਜਦ ਹੁਣ ਤਾਂ ਗ੍ਰਿਫਤਾਰੀ ਹੋਣੀ ਆ ਉਹਦੀ, ਉਹ ਗ੍ਰਿਫਤਾਰੀ ਅੱਜ ਹੋ ਜਾਏ, ਕੱਲ੍ਹ ਹੋ ਜਾਏ, ਕਿਉਂਕਿ ਅਸੀਂ ਇਸ ਕੰਮ 'ਚ ਲੱਗੇ ਹੋਏ ਹਾਂ।
ਜੀ।
ਕੋਈ ਢਿੱਲ ਮੱਠ ਨਹੀਂ ਹੈ ਇਸ ਕੰਮ ਪਰਚੇ 'ਚ। ਜਿੱਦਣ ਸਾਡੇ ਕੋਲ ਆਏ, ਅਸੀਂ ਉਸੇ ਦਿਨ ਪਰਚਾ ਕਰਕੇ ਨਾਲ ਦੀ ਨਾਲ ਕਾਰਵਾਈ ਸ਼ੁਰੂ ਕਰਤੀ ਸੀਗੀ।
ਜੀ।
ਪਲੱਸ ਜਿਹੜਾ ਨਾਲ ਇੱਕ ਕੋ ਅਕਿਊਜ਼ਡ ਨੇ ਪਿੰਡ ਦਾ ਹੀ ਸੀਗਾ, ਉਹਨੂੰ ਨਾਲ ਦੀ ਨਾਲ ਟਰੇਸ ਕਰਕੇ ਉਹਨੂੰ ਅਰੈਸਟ ਕਰਤਾ ਸੀਗਾ।
ਜੀ।
ਤੇ ਇੱਕ ਜਿਹੜਾ ਮੇਨ ਅਕਿਊਜ਼ਡ ਹੈਗਾ ਰਵਿੰਦਰ ਸਿੰਘ, ਉਹ ਭੱਜਿਆ ਹੋਇਆ, ਉਹਦੇ ਪਿੱਛੇ ਅਸੀਂ ਉਹਨੂੰ ਅਰੈਸਟ ਕਰਨ ਵਾਸਤੇ ਟੀਮਾਂ ਬਣਾਈਆਂ ਹੋਈਆਂ, ਉਹ ਆਪਦੇ ਟੀਮਾਂ ਕੰਮ ਕਾਰਵਾਈ ਕਰ ਰਹੀਆਂ।
ਇਹ ਸਰ, ਜਿਹੜਾ ਪਰਿਵਾਰ ਨਾਲ ਹੁਣ ਤੁਹਾਡੀ ਗੱਲਬਾਤ ਹੋਈ ਆ, ਕੀ ਗੱਲਬਾਤ ਹੋਈ ਹੈ, ਕੀ ਮੰਗ ਆ ਉਹਨਾਂ ਦੀ?
ਇਹ ਮੰਗ ਇਹੀ ਹੈ ਕਿ ਦੋਸ਼ੀ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਅਸੀਂ ਪਰਿਵਾਰ ਨੂੰ ਆਸ਼ਵਾਸਨ ਦਵਾਇਆ, ਫਸਟ ਡੇ ਤੋਂ ਹੀ ਕਹਿ ਰਹੇ ਹਾਂ ਕਿ ਅਸੀਂ ਦੋਸ਼ੀ ਬਾਰੇ ਕੋਈ ਢਿੱਲ ਨਹੀਂ ਹੈਗੀ ਹੈ।
ਜੀ।
ਜੋ ਸਾਡੀ ਕਾਨੂੰਨੀ ਪ੍ਰਕਿਰਿਆ ਅਸੀਂ ਨਾਲ ਨਾਲ ਪੂਰੀ ਕਰੀ ਜਾਂਦੇ ਹਾਂ।
ਜੀ।
ਨਾਲ ਨਾਲ ਜਿਹੜੇ ਦੋਸ਼ੀ ਬੇਟੀ ਦੇ ਬਿਆਨ ਵੀ ਕਰਵਾ ਤੇ ਬੱਚੀ ਦੇ, ਉਸ ਤੋਂ ਬਾਅਦ ਕੋਰਟ 'ਚ ਵੀ ਕੱਲ੍ਹ ਨੂੰ ਉਹ ਤੋਂ ਪ੍ਰੈਸ਼ਰ ਹੋ ਕੋਈ ਗੱਲ ਬਿਆਨ ਨਾ ਚੇਂਜ ਹੋ ਜੇ, ਜਾਂ ਜਿਹੜੇ ਉਹਨੇ ਬਿਆਨ ਦਰਜ ਕਰਾਏ ਸੀ ਉਸੇ ਦੇ ਉੱਪਰ ਹੀ ਅਸੀਂ ਕਾਰਵਾਈ ਕਰ ਰਹੇ ਹਾਂ।
ਜੀ। ਜੀ। ਚਲ, ਇਹ ਸਨ ਡੀਐਸਪੀ ਮਨਜੀਤ ਸਿੰਘ ਔਲਖ, ਜਿਨ੍ਹਾਂ ਦਾ ਕਹਿਣਾ ਹੈ ਕਿ ਅਸੀਂ ਆਪਣੇ ਵੱਲੋਂ ਪੂਰੀ ਰੇਡ ਜੋ ਕਿ ਥਾਂ ਥਾਂ ਤੇ ਰਿਸ਼ਤੇਦਾਰੀ 'ਚ ਹੋਰ ਵੀ ਸਕੇ ਸੰਬੰਧੀਆਂ ਦੇ ਸਮੇਂ-ਸਮੇਂ ਤੇ ਮਾਰ ਰਹੇ ਹਾਂ ਤੇ ਜਲਦ ਉਸ ਨੂੰ ਗ੍ਰਿਫਤਾਰ ਕੀਤਾ ਜਾਵੇਗਾ। ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਜਿਸ ਦਿਨ ਇਹ ਮਾਮਲਾ ਦਰਜ ਕੀਤਾ ਗਿਆ, ਉਸੇ ਦਿਨ ਜਦੋਂ ਮਾਨਯੋਗ ਅਦਾਲਤ ਦੇ ਵਿੱਚ ਲੜਕੀ ਦੇ ਪੇਸ਼ ਕਰਕੇ ਤੇ ਉਸ ਦੇ ਨਾਲ ਦੀ ਸਾਥੀ ਨੂੰ, ਦੋ ਲੜਕੀਆਂ ਦੱਸੀਆਂ ਜਾ ਰਹੀਆਂ, ਉਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਉਹਨਾਂ ਦੇ ਬਿਆਨ ਕੋਰਟ ਦੇ ਵਿੱਚ ਕਲਮਬੰਦ ਕਰ ਦਿੱਤੇ ਗਏ ਨੇ। ਲਾਈਵ ਤਸਵੀਰਾਂ ਨਹਿਰ ਪੁਲ ਸ੍ਰੀ ਚਮਕੌਰ ਸਾਹਿਬ ਦੀਆਂ, ਜਿੱਥੇ ਧਰਨਾ ਚੱਲ ਰਿਹਾ ਹੈ, ਜਿੱਥੇ ਕਿ ਨੇੜੇ ਦੇ ਪਿੰਡ ਦੇ ਸਰਪੰਚ ਤੇ ਨਾਬਾਲਗ ਬੱਚੀ ਦੇ ਨਾਲ ਦੁਸ਼ਕਰਮ ਕਰਨ ਦਾ ਆਰੋਪ ਲੱਗਿਆ, ਜਿਸ ਦੀ ਗ੍ਰਿਫਤਾਰੀ ਨੂੰ ਮੰਗ ਲੈ ਕੇ ਅੱਜ ਨਹਿਰ ਪੁਲ ਤੇ ਧਰਨਾ ਸਵੇਰ ਤੋਂ ਇਲਾਕਾ ਵਾਸੀਆਂ ਵੱਲੋਂ ਲਗਾਇਆ ਗਿਆ। ਇਸ ਧਰਨੇ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਪਹੁੰਚੇ ਹੋਏ ਨੇ, ਜਿਨ੍ਹਾਂ ਵੱਲੋਂ ਆਰੋਪੀ ਨੂੰ ਜਲਦ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਤੇ ਜਿਸ ਦੇ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਪੂਰੀ ਤਰ੍ਹਾਂ ਸੜਕਾਂ ਤੇ ਟਰੈਕਟਰ ਲਗਾ ਕੇ, ਨਹਿਰ ਪੁਲ ਤੇ ਟਰੈਕਟਰ ਲਗਾਏ ਹੋਏ ਨੇ, ਆਵਾਜਾਈ ਪੂਰੀ ਤਰ੍ਹਾਂ ਬੰਦ ਕੀਤੀ ਹੋਈ ਹੈ ਤੇ ਸਾਰੇ ਪਾਸੇ ਪੁਲਿਸ ਮੌਕੇ ਤੇ ਡੀਐਸਪੀ ਮਨਜੀਤ ਸਿੰਘ ਔਲਖ, ਐਸਐਚਓ ਰੋਹਿਤ ਸ਼ਰਮਾ ਤੇ ਪੁਲਿਸ ਪਾਰਟੀ ਇਸ ਧਰਨੇ ਦੇ ਵਿੱਚ ਮੌਕੇ ਤੇ ਪਹੁੰਚੀ ਹੋਈ ਹੈ ਤੇ ਪੁਲਿਸ ਵੱਲੋਂ ਆਸ-ਪਾਸ ਦੇ ਰਾਸਤਿਆਂ 'ਚ ਆਵਾਜਾਈ ਨੂੰ ਡਿਵਰਟ ਕੀਤਾ ਹੋਇਆ ਹੈ। ਤੇ ਤਸਵੀਰਾਂ ਨਹਿਰ ਪੁਲ ਤੇ, ਜਿੱਥੇ ਕਿ ਪ੍ਰਦਰਸ਼ਨ ਚੱਲ ਰਿਹਾ ਹੈ, ਬਜ਼ੁਰਗ, ਔਰਤਾਂ, ਬੱਚੇ ਤੇ ਸਮੂਹ ਇਲਾਕਾ ਵਾਸੀ ਇਸ ਧਰਨੇ ਦੇ ਵਿੱਚ ਸ਼ਮੂਲੀਅਤ ਕੀਤੀ ਹੋਈ ਹੈ ਤੇ ਮੰਗ ਕਰ ਰਹੇ ਨੇ ਕਿ ਜਲਦੀ ਤੋਂ ਜਲਦੀ ਆਰੋਪੀ ਨੂੰ ਗ੍ਰਿਫਤਾਰ ਕੀਤਾ ਜਾਵੇ। ਤੇ ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਵੱਖ-ਵੱਖ ਅਕਾਲੀ ਦਲ, ਕਾਂਗਰਸ ਤੇ ਬਹੁਜਨ ਸਮਾਜ ਪਾਰਟੀਆਂ ਤੇ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਇਸ ਗ੍ਰਿਫਤਾਰੀ ਦੀ ਮੰਗ ਨੂੰ ਲੈ ਕੇ ਧਰਨੇ ਦੇ ਵਿੱਚ ਸ਼ਾਮਲ ਨੇ।
ਜੇ ਉਹ ਚਾਹਣ ਕਿਉਂਕਿ ਇਸ ਇਲਾਕੇ ਦੀ ਜ਼ਿੰਮੇਵਾਰੀ ਉਹ ਇਸ ਇਲਾਕੇ ਦਾ ਬਾਪ ਹੈ ਜਿੱਦਾਂ ਦਾ ਤੇ ਇਲਾਕੇ ਦੇ ਸਾਰੇ ਧੀਆਂ ਉੱਤੇ ਧੀਆਂ ਨੇ।
ਧਰਨਾ ਪ੍ਰਦਰਸ਼ਨ ਜਾਰੀ ਹੈ, ਪਰੰਤੂ ਇੱਥੇ ਦੇਖ ਸਕਦੇ ਹੋ ਭਾਵੇਂ ਕਿ ਬਾਰਿਸ਼ ਪੂਰੀ ਤੇਜ਼ ਵੀ ਪੈ ਕੇ ਹਟ ਚੁੱਕੀ ਹੈ, ਹੁਣ ਥੋੜੀ ਦੇਰ ਲਈ ਬਾਰਿਸ਼ ਤੋਂ ਰਾਹਤ ਮਿਲੀ ਹੈ। ਬਾਰਿਸ਼ ਪੈਣ ਦੇ ਬਾਵਜੂਦ ਵੀ ਲੋਕਾਂ ਦੇ ਵਿੱਚ ਜੋ ਉਹ ਸੀ ਰੋਸ ਹੈ, ਉਸੇ ਜਿਉਂ ਦਾ ਤਿਉਂ ਜਾਰੀ ਹੈ। ਲਾਈਵ ਤਸਵੀਰਾਂ ਨਹਿਰ ਪੁਲ ਸ੍ਰੀ ਚਮਕੌਰ ਸਾਹਿਬ ਦੀਆਂ, ਜਿੱਥੇ ਕਿ ਧਰਨਾ ਪ੍ਰਦਰਸ਼ਨ ਲਗਾਤਾਰ ਜਾਰੀ ਹੈ। ਟਰੱਕਾਂ ਨੂੰ ਆਪਣੀ ਸਾਈਡ ਤੇ ਬਦਲਣ ਦੇ ਲਈ ਅੱਗੇ ਘੁੰਮ ਰਹੇ ਨੇ। ਤਸਵੀਰਾਂ ਜੋ ਕਿ ਇੱਥੇ ਤੁਸੀਂ ਦੇਖ ਸਕਦੇ ਹੋ ਨਹਿਰ ਪੁਲ ਦੀਆਂ। ਜਦੋਂ ਤੱਕ ਆਰੋਪੀ ਗ੍ਰਿਫਤਾਰ ਨਹੀਂ ਹੁੰਦਾ, ਉਦੋਂ ਤੱਕ ਇਹ ਧਰਨਾ ਪ੍ਰਦਰਸ਼ਨ ਇਸੇ ਤਰ੍ਹਾਂ ਜਾਰੀ ਰਹੇਗਾ। ਰਾਜਾ ਰਜਿੰਦਰ ਸਿੰਘ ਨਨੇਹੜੀਆਂ, ਜੋ ਬਹੁਜਨ ਸਮਾਜ ਪਾਰਟੀ ਦੇ ਸੀਨੀਅਰ ਆਗੂ ਨੇ, ਉਹ ਵੀ ਇਸ ਪ੍ਰਦਰਸ਼ਨ ਦੇ ਵਿੱਚ ਪਹੁੰਚੇ ਹੋਏ ਨੇ ਤੇ ਨਾਲ ਹੀ ਉਹਨਾਂ ਵੱਲੋਂ ਨਾਲ ਹੀ ਦੇਖ ਸਕਦੇ ਹੋ।
ਸਾਥੀਓ, ਅੱਜ ਇਸ ਸੋਗ ਜਿਹੜਾ ਸਰਪੰਚ ਪਿੰਡ ਕੰਦੋਲਿਆਂ ਦੇ ਨੇ ਇੱਕ ਸੋਲਾਂ ਸਾਲ ਦੀ ਬੱਚੀ ਦੇ ਨਾਲ ਜ਼ਬਰ ਜਨਾਹ ਕੀਤਾ, ਉਹਦੇ ਵਿਰੋਧ ਦੇ ਵਿੱਚ ਅੱਜ
ਤੁਸੀਂ ਬਾਈ ਉੱਧਰ ਨੂੰ ਹੋ ਜਾਓ ਯਾਰ, ਆਹ ਜਗ੍ਹਾ ਛੱਡ ਦਿਓ ਯਾਰ ਤੁਸੀਂ।
ਇਲਾਕੇ ਦੇ ਵਿੱਚੋਂ ਇਕੱਠੇ ਹੋ ਕੇ
ਲਓ ਜੀ। ਹਾਂ,
ਇੱਧਰ ਪਿੱਛੇ ਹੋ ਜਾਓ ਬਾਈ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਬਲਾਤਕਾਰੀਆਂ ਨੂੰ ਸਜ਼ਾ ਦਿਓ, ਬਲਾਤਕਾਰੀਆਂ ਨੂੰ ਸਜ਼ਾ ਦਿਓ। ਪੰਜਾਬ ਪੁਲਿਸ ਮੁਰਦਾਬਾਦ, ਆਮ ਆਦਮੀ ਸਰਕਾਰ ਮੁਰਦਾਬਾਦ। ਬਲਾਤਕਾਰੀਆਂ ਨੂੰ ਸਜ਼ਾ ਦਿਓ।
ਇਹੋ ਜਿਹੀ ਘਿਨਾਉਣੀ ਘਟਨਾ ਨੂੰ ਅੰਜਾਮ ਦਿੱਤਾ, ਇੱਕ ਨਾਬਾਲਗ ਧੀ ਦੀ ਆਬਰੂ ਨੂੰ ਬੇਆਬਰੂ ਕਰਕੇ ਅੱਜ ਉਹ ਦੋਸ਼ੀ ਨੂੰ ਬਚਾਉਣ ਦੇ ਲਈ ਪ੍ਰਸ਼ਾਸਨ ਹੱਥ ਕੰਡੇ ਅਪਣਾ ਰਿਹਾ ਹੈ, ਕਿਉਂਕਿ ਅਠਾਰਾਂ ਦਿਨ ਬੀਤ ਚੁੱਕੇ ਆ, ਪ੍ਰਸ਼ਾਸਨ ਦੇ ਲੋਲੀਪੌਪ ਉਦਾਂ ਹੀ ਚੱਲ ਰਹੇ ਆ। ਅਸੀਂ ਕਾਰਵਾਈ ਕਰ ਰਹੇ ਆ, ਅਸੀਂ ਰੇਡ ਪਾ ਰਹੇ ਆ, ਅਸੀਂ ਇਹ ਕਰ ਰਹੇ ਆ, ਅਸੀਂ ਫਲਕਾਣਾ ਕਰ ਰਹੇ ਆ, ਟਮਕਾਣਾ ਕਰ ਰਹੇ ਆ। ਸਾਥੀਓ, ਇਹ ਲੋਲੀਪੌਪ ਹੁੰਦੇ ਨੇ ਪ੍ਰਸ਼ਾਸਨ ਦੀ। ਅਸੀਂ ਨਹੀਂ ਕਹਿੰਦੇ ਕਿ ਪੰਜਾਬ ਪੁਲਿਸ ਕੋਲ ਇੰਟੈਲੀਜੈਂਸੀ ਨਹੀਂ, ਬਹੁਤ ਵੱਡੀ ਇੰਟੈਲੀਜੈਂਸੀ ਆ। ਜੇਕਰ ਮੁੱਖ ਮੰਤਰੀ ਕੈਪਟਨ ਅਮਰਿੰਦਰ ਦੀ ਘਰ ਵਾਲੀ ਨਾਲ ਸਕੈਮ ਹੋਇਆ ਤਾਂ ਬਾਰਾਂ ਘੰਟਿਆਂ ਦੇ ਵਿੱਚ ਪੁਲਿਸ ਨੇ ਸਾਈਬਰ ਕ੍ਰਾਈਮ ਵਾਲੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ। ਇਹ ਇੰਟੈਲੀਜੈਂਸੀ ਸਿਰਫ ਰਸੂਖਦਾਰ ਬੰਦਿਆਂ ਵਾਸਤੇ ਵਰਤਦੇ ਆ। ਗਰੀਬ ਦੀ ਧੀ ਆ, ਹੁਣ ਇਹਨਾਂ ਦੀ ਇੰਟੈਲੀਜੈਂਸੀ ਸਾਰੀ ਫੇਲ ਆ। ਸਾਥੀਓ, ਸਾਡੇ ਵਿੱਚ ਬਹੁਤ ਹੀ ਲਾਗ ਪਾਤ ਦੇ ਉੱਘੇ ਵਿਚਾਰਵਾਨ ਵੀ ਆਏ ਹੋਏ ਹਨ, ਸਿਆਸਤਦਾਨ ਵੀ ਆਏ ਹੋਏ ਹਨ, ਜਿਹੜੇ ਸਿਆਸਤ ਦੇ ਨਾਲ ਨਹੀਂ, ਅੱਜ ਇੱਕ ਧੀ ਦੇ ਇਨਸਾਫ ਵਾਸਤੇ ਆਏ ਹਨ। ਸਰਪੰਚ ਹਰਵਿੰਦਰ ਸਿੰਘ ਬਲਾਤਕਾਰੀ ਜਿਹੜਾ ਗ੍ਰਿਫਤਾਰ ਹੋਣਾ ਚਾਹੀਦਾ, ਤੁਰੰਤ ਗ੍ਰਿਫਤਾਰ ਹੋਣਾ ਚਾਹੀਦਾ। ਸਾਡੀ ਪ੍ਰਸ਼ਾਸਨ ਤੋਂ ਬੇਨਤੀ ਆ, ਮੰਗ ਆ ਕਿ ਉਹਨੂੰ ਫਾਂਸੀ ਦੀ ਸਜ਼ਾ ਘੱਟ ਤੋਂ ਘੱਟ ਹੋਣੀ ਚਾਹੀਦੀ ਆ। ਜੇਕਰ ਪ੍ਰਸ਼ਾਸਨ ਤੋਂ ਨਹੀਂ ਕੁਝ ਹੁੰਦਾ ਤਾਂ ਪਬਲਿਕ ਨੂੰ ਕਹਿ ਦੇਵੇ, ਪਬਲਿਕ ਦੇ ਦੂਗੀ ਸਜ਼ਾ ਉਹਨੂੰ, ਕਿਉਂਕਿ ਇਹ ਰੋਹ ਐਦਾਂ ਨਹੀਂ ਮੁੱਕਣਾ ਹੈਗਾ। ਹਰ ਰੋਜ਼ ਧੀਆਂ ਦੀ ਬੇਆਬਰੂ ਹੁੰਦੀ ਆ। ਪ੍ਰਸ਼ਾਸਨ ਉਦੋਂ ਤੱਕ ਕੋਈ ਕਾਰਵਾਈ ਨਹੀਂ ਕਰਦਾ ਜਦੋਂ ਤੱਕ ਇਹਨਾਂ ਦੇ ਮੋਢਿਆਂ ਦੇ ਉੱਪਰ ਭਾਰ ਨਹੀਂ ਆਉਂਦਾ। ਅੱਜ ਆਪਾਂ ਆਏ ਆ, ਆ ਪਰਿਵਾਰ ਬੈਠਾ, ਐਮਐਲਏ ਨੂੰ ਵੀ ਫੋਨ ਕਰਿਆ ਜਿਹੜਾ ਲੋਕਲ ਆ, ਉਹ ਕਹਿੰਦਾ ਮੇਰਾ ਕੰਮ ਨਹੀਂ ਹੈਗਾ, ਪ੍ਰਸ਼ਾਸਨ ਦਾ ਕੰਮ ਆ। ਤੈਨੂੰ ਅਸੀਂ ਖਾਕ ਵਾਸਤੇ ਚੁਣਿਆ, ਤੈਨੂੰ ਸਿਰਫ ਪੈਨਸ਼ਨਾਂ ਤਨਖਾਹ ਲੈਣ ਵਾਸਤੇ ਚੁਣਿਆ। ਜੇਕਰ ਤੂੰ ਬੱਚੀ ਦੇ ਨਾਲ, ਜੇਕਰ ਐਮਐਲਏ ਦੀ ਬੱਚੀ ਨਾਲ ਹੋਇਆ ਹੁੰਦਾ, ਹੁਣ ਨੂੰ ਸਾਰਾ ਪ੍ਰਸ਼ਾਸਨ, ਐਸਐਸਪੀ ਜਾਂ ਹੋਰ ਸਾਰੇ ਭੱਜੇ ਫਿਰਦੇ ਹੁੰਦੇ, ਕਿਉਂਕਿ ਇੱਕ ਗਰੀਬ ਦੀ ਧੀ ਆ, ਅੱਜ ਪ੍ਰਸ਼ਾਸਨ ਦੇ ਸਿਰ ਤੇ ਜੂੰ ਨਹੀਂ ਸਰਕਦੀ। ਸਾਥੀਓ, ਪ੍ਰਸ਼ਾਸਨ ਵਾਲੇ ਆਉਂਦੇ ਆ, ਦੋ ਕੁ ਨੂੰ ਉੱਥੇ ਨੂੰ ਲੈ ਕੇ ਖੜ ਜਾਂਦੇ, ਦੋ ਕੁ ਨੂੰ ਇੱਥੇ ਲੈ ਕੇ ਖੜ ਜਾਂਦੇ ਆ। ਮੇਰੀ ਬੇਨਤੀ ਆ ਸਾਰਿਆਂ ਨੂੰ, ਜੇ ਪ੍ਰਸ਼ਾਸਨ ਦੇ ਕਿਸੇ ਅਧਿਕਾਰੀ ਨੇ ਗੱਲ ਕਰਨੀ ਆ, ਆ ਧਰਨਾ ਚੱਲਦਾ, ਇੱਥੇ ਆ ਕੇ ਗੱਲ ਕਰੇ, ਮਾਈਕ ਤੇ ਆ ਕੇ ਗੱਲ ਕਰੇ ਸਾਰਿਆਂ ਨਾਲ। ਜਦ ਤੱਕ ਐਸਐਸਪੀ ਆ ਕੇ ਰਿਟਨ ਚ ਨਹੀਂ ਦਿੰਦਾ, ਅਸੀਂ ਇਹ ਧਰਨੇ ਦੀ ਕਾਰਵਾਈ ਇੱਕ ਨੇ ਚਲਾਵਾਂਗੇ। ਕਦੋਂ ਆ, ਕਿੰਨੇ ਟਾਈਮ ਦੇ ਵਿੱਚ ਉਹਨੂੰ ਗ੍ਰਿਫਤਾਰ ਕਰਦੇ ਆ, ਪ੍ਰਸ਼ਾਸਨ ਕੋਲ ਸਾਰੇ ਪ੍ਰਬੰਧ ਆ। ਪ੍ਰਸ਼ਾਸਨ ਨੂੰ ਪਤਾ ਹੀ ਹੋਣਾ ਵੀ ਕਿੱਥੇ ਆ, ਕਿਉਂਕਿ ਇਹਨਾਂ ਦੀ ਇੰਟੈਲੀਜੈਂਸੀ ਇੰਨੀ ਫੇਲ ਨਹੀਂ ਹੈ। ਸਾਥੀਓ, ਮੈਂ ਬੇਨਤੀ ਕਰਦਾ ਹੁਣ ਕਾਲਾ ਜੀ ਨੂੰ, ਉਹ ਵੀ ਆਪਣੇ ਲੋਕਾਂ ਨੂੰ ਇਹ ਜੋ ਜ਼ਬਰ ਜਨਾਹ ਹੋਇਆ ਉਹਦੇ ਵਿਰੁੱਧ ਜਿੰਨਾ ਇਹਨਾਂ ਦੇ ਵਿੱਚ ਰੋਹ ਭਰਿਆ ਉਹ ਜ਼ਰੂਰ ਦੱਸਣਗੇ। ਕਾਲਾ ਜੀ।
ਸਭ ਤੋਂ ਪਹਿਲਾਂ ਇਲਾਕੇ ਦੀ ਜੋ ਸੰਗਤ ਆਈ ਹੈ, ਮੇਰੀ ਭੈਣਾਂ ਆਈਆਂ ਨੇ, ਪਹਿਲੇ ਫਤਿਹ ਬੁਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਬਹੁਤ ਹੀ ਘਿਨਾਉਣੀ ਘਟਨਾ ਹੈ, ਤਾਂ ਅੱਜ ਆਪਾਂ ਇੱਥੇ ਰੋਸ ਜ਼ਾਹਰ ਕਰ ਰਹੇ ਹਾਂ। ਗਿਆਰਾਂ ਤਰੀਕ ਦਾ ਇਹ ਘਟਨਾ ਹੋਈ ਹੋਈ ਹੈ। ਸਰਕਾਰ ਹੀ ਮਾੜੀ ਹੈ, ਸਰਕਾਰ ਹੀ ਮਾੜੀ ਹੈ, ਪ੍ਰਸ਼ਾਸਨ ਕੀ ਕਰੂਗਾ? ਸਰਕਾਰ ਦਾ ਪ੍ਰਸ਼ਾਸਨ ਪਰ ਕੋਈ ਸਖਤੀ ਨਹੀਂ ਹੈ, ਕੋਈ ਕੰਟਰੋਲ ਨਹੀਂ ਹੈ। ਨਸ਼ੇ ਵਾਲੇ ਨਸ਼ਾ ਕਰ ਰਹੇ ਹੈ, ਲੜਾਈਆਂ ਹੋ ਰਹੀਆਂ। ਚਮਕੌਰ ਸਾਹਿਬ ਦੀ ਘਟਨਾ ਹੈ, ਇੱਕ ਬੰਦੇ ਨੇ ਪੰਡਤਾ ਮਹੱਲੇ ਵਿੱਚ ਨਸ਼ੇ ਵਾਲੇ ਨੂੰ ਕਿਹਾ ਕਿ ਤੁਸੀਂ ਨਸ਼ਾ ਨਹੀਂ ਕਰਨਾ ਭਾਈ ਮਹੱਲੇ ਜਾ ਕੇ, ਉਹਨੇ ਸਿਰ ਪਾੜਤਾ, ਦਸ ਟਾਂਕੇ ਲੱਗੇ ਸਿਰ ਪਰ। ਪ੍ਰਸ਼ਾਸਨ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ, ਨਾ ਕੋਈ ਬੰਦਾ ਚੱਕਿਆ ਨਸ਼ੇ ਵਾਲਾ, ਕੋਈ ਕੰਮ ਨਹੀਂ ਕਰਿਆ। ਇਸੇ ਤਰ੍ਹਾਂ ਇਹ ਘਟਨਾ ਰਸੂਖਦਾਰ ਬੰਦੇ ਦੀ ਹੈ। ਇਹ ਆਮ ਆਦਮੀ ਬੰਦੇ ਦਾ ਲੀਡਰ ਹੈ, ਜੋ ਸਾਡੇ ਐਮਪੀ ਬਣ ਕੇ ਗਿਆ ਕੰਗ ਸਾਹਿਬ, ਉਹਦਾ ਸੱਜਾ ਹੱਥ ਹੈ। ਜੋ ਬਲਾਤਕਾਰੀ ਸਰਪੰਚ ਹੈ, ਉਹਦਾ ਸੱਜਾ ਹੱਥ ਹੈ। ਐਮ ਐਮਐਲਏ ਚਰਨਜੀਤ ਸਿੰਘ ਦਾ ਖਾਸ ਹੈ, ਇਸ ਕਰਕੇ ਨਹੀਂ ਉਹ ਧਰਨੇ ਵਿੱਚ ਆਇਆ। ਜੋ ਵੋਟਾਂ ਦੌਰਾਨ ਇਹਨਾਂ ਨੇ ਮਾਲੀ ਮਦਦ ਕੀਤੀ ਹੈ ਸਰਪੰਚ ਨੇ ਐਮਪੀ ਸਾਹਿਬ ਦੀ, ਇਸ ਕਰਕੇ ਉਹ ਲੋਕ ਇਹਨੂੰ ਬਚਾ ਰਹੇ ਆ। ਉੱਪਰੋਂ ਫੋਨ ਆ ਗਏ ਆ, ਐਸਐਸਪੀ ਸਾਹਿਬ ਨੂੰ ਫੋਨ ਆ ਗਏ ਆ, ਡੀਐਸਪੀ ਸਾਹਿਬ ਨੂੰ ਫੋਨ ਆ ਰਹੇ ਆ, ਤਾਂ ਕਿ ਇਹ ਬਲਾਤਕਾਰੀ ਜੋ ਸਰਪੰਚ ਹੈ ਇਹ ਬਚ ਸਕੇ। ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਹਾਂ, ਸ਼੍ਰੀ ਚਮਕੌਰ ਸਾਹਿਬ ਦੀ ਧਰਤੀ ਪਰ ਬਹੁਤ ਉੱਘੇ ਲੀਡਰ ਰਹਿੰਦੇ ਆ ਇੱਥੇ। ਇੱਥੇ ਇੱਕ ਮੋਮਬੱਤੀ ਗੈਂਗ ਵੀ ਹੈ, ਤੁਸੀਂ ਜਾਣਦੇ ਹੋਵੋਗੇ। ਜਦੋਂ ਦਾ ਦਿੱਲੀ ਵਿੱਚ ਕੋਈ ਕਾਂਡ ਹੋ ਜਾਂਦਾ ਹੈ, ਜੰਮੂ ਕਸ਼ਮੀਰ 'ਚ ਕਾਂਡ ਹੋ ਜਾਂਦਾ ਹੈ, ਇਹ ਮੋਮਬੱਤੀ ਚੱਕਦੇ ਆ ਗੁਰਦੁਆਰਾ ਸਾਹਿਬ ਤੋਂ ਚਮਕੌਰ ਸਾਹਿਬ ਤੋਂ ਘੁੰਮਦੇ ਆ। ਹੁਣ ਇਹਨਾਂ ਦੀਆਂ ਮੋਮਬੱਤੀਆਂ ਖਤਮ ਹੋ ਗਈਆਂ। ਮੈਂ ਦੱਸਣਾ ਚਾਹੁੰਦਾ ਹਾਂ ਮੋਮਬੱਤੀ ਗੈਂਗ ਨੂੰ, ਮੇਰੇ ਕੋਲ ਮੋਮਬੱਤੀਆਂ ਦੇ ਪੰਜਾਹ ਡੱਬੇ ਪਏ ਆ, ਮੈਂ ਇਹਨਾਂ ਨੂੰ ਮੋਮਬੱਤੀ ਦਊਂਗਾ, ਇਸ ਬੱਚੀ ਵਾਸਤੇ ਵੀ ਮੋਮਬੱਤੀ ਕੈਂਡਲ ਮਾਰਚ ਕੀਤਾ ਜਾਵੇ। ਜਦੋਂ ਸਾਡੀ ਭੈਣ ਜੋ ਟੀਚਰ ਸੀਗੀ, ਉਹਨੇ ਆਤਮ ਹੱਤਿਆ ਕੀਤੀ ਰੋਪੜ 'ਚ, ਸ਼ਰੇਆਮ ਉਹਨੇ ਮੰਤਰੀ ਦਾ ਨਾਮ ਲਿੱਤਾ। ਇਹ ਮੋਮਬੱਤੀ ਗੈਂਗ ਨੇ ਹੋਰਾਂ ਵਾਸਤੇ ਕੈਂਡਲ ਮਾਰਚ ਕਰਦੇ ਆ। ਸਾਡੀ ਧੀ, ਸਾਡੇ ਇਲਾਕੇ ਦੀ ਧੀ, ਰੋਪੜ ਜ਼ਿਲ੍ਹੇ ਦੀ ਧੀ, ਉਹ ਡੈਥ ਹੋਈ ਉਹਦੀ, ਮਰੀ ਆ ਉਹ, ਉਹਦੇ ਵਾਸਤੇ ਮੋਮਬੱਤੀ ਗੈਂਗ ਨੇ ਇਹ ਮੋਮਬੱਤੀ ਮਾਰਚ ਨਹੀਂ ਕੱਢਿਆ, ਕਿਉਂਕਿ ਇਹਨਾਂ ਦੇ ਆਪਣੇ ਸਕੂਲ ਸੀਗੇ। ਜੇ ਮੋਮਬੱਤੀ ਗੈਂਗ ਮਾਰਚ ਕੱਢਦਾ, ਇਹਨਾਂ ਸਕੂਲ ਨੂੰ ਜਿੰਦਾ ਲੱਗ ਜਾਣਾ ਸੀ, ਇਹ ਬੈਂਸ ਨੇ ਜਿੰਦਾ ਲਵਾ ਦੇਣਾ ਸੀ ਸਿੱਖਿਆ ਮੰਤਰੀ ਨੇ। ਤਾਂ ਕਰਕੇ ਇਹਨਾਂ ਮੋਮਬੱਤੀ ਗੈਂਗ ਨੇ ਇਹ ਕੋਈ ਮਾਰਚ ਨਹੀਂ ਕੱਢਿਆ। ਹੁਣ ਵੀ ਇਹ ਮੋਮਬੱਤੀ ਗੈਂਗ ਇਸ ਨਾਲ ਰਲਿਆ ਹੋਇਆ ਹੈ, ਸਰਪੰਚ ਨਾਲ ਇਹਨਾਂ ਦੀ ਸਾਂਝ ਹੈ, ਇਹਨੂੰ ਬਚਾਉਣਾ ਚਾਹੁੰਦੇ ਹੈ, ਤਾਂ ਕਰਕੇ ਇਹ ਕੋਈ ਕਾਰਵਾਈ ਨਹੀਂ ਕਰ ਰਹੇ, ਨਾ ਕੋਈ ਹਾਅ ਦਾ ਨਾਅਰਾ ਭਰ ਰਿਹਾ ਹੈ। ਗਰੀਬ ਦੀ ਧੀ ਹੈ, ਜੇ ਕੋਈ ਤਕੜਾ ਹੁੰਦਾ ਸਾਰੇ ਸ਼ਹਿਰ ਨੇ ਇਕੱਠਾ ਹੋ ਜਾਣਾ ਸੀਗਾ। ਇਸ ਕਰਕੇ ਸਾਨੂੰ ਸਾਰਿਆਂ ਨੂੰ ਹੰਭਲਾ ਮਾਰਨਾ ਪੈਣਾ ਤਾਂ ਕਿ ਇਨਸਾਫ ਮਿਲ ਸਕੇ। ਇੰਨਾ ਹੀ ਕਹਿੰਦਾ ਹੋਇਆ ਖਿਮਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਹੋਰ ਨਵੀਂ ਕੜੀ ਜਿਹੜੀ ਕਾਲਾ ਜੀ ਨੇ ਜੋੜੀ ਆ, ਉਹ ਹੈ ਇੱਥੇ ਦਾ ਮੌਜੂਦਾ ਐਮਪੀ ਮਲਵਿੰਦਰ ਸਿੰਘ ਕੰਗ। ਉਹ ਵੀ ਇਹ ਸਰਪੰਚ ਢਾਬੇ ਦਾ ਸਰਪੰਚ ਦਾ ਬਹੁਤ ਚਹੇਤਾ ਹੈ ਤੇ ਐਮਐਲਏ ਵੀ ਵੱਡਾ ਚਹੇਤਾ ਹੈ। ਸਾਥੀਓ, ਮੈਂ ਪ੍ਰਸ਼ਾਸਨ ਤੋਂ ਇਹ ਤਾਂ ਉਮੀਦ ਰੱਖ ਸਕਦਾ ਕਿ ਚਾਈਨਾ ਡੋਰ ਖੁੱਲੀ ਬਾਜ਼ਾਰ ਦੇ ਵਿੱਚ ਵਿਕਦੀ ਆ, ਇਹਨਾਂ ਤੋਂ ਨਹੀਂ ਫੜੀ ਜਾਂਦੀ। ਇਹ ਬਲਾਤਕਾਰੀ ਜਿਹੜਾ ਰਸੂਖ ਰੱਖਦਾ, ਇਹਨਾਂ ਨੂੰ ਕਿੱਥੇ ਤੋਂ ਫੜਨਾ ਇਹਨਾਂ ਨੇ? ਕਿਉਂਕਿ ਸਾਡਾ ਪ੍ਰਸ਼ਾਸਨ ਇੰਨਾ ਵਧੀਆ, ਨਸ਼ਿਆਂ ਨੂੰ ਕਹਿੰਦੇ ਸੀਗੇ ਬੰਦ ਕਰ ਦਾਂਗੇ, ਉਹ ਕਿਵੇਂ ਫੜ ਹੋ ਜਾਣਗੇ ਜੇ ਇਹਨਾਂ ਤੋਂ ਹੁਣ ਤੱਕ ਚਾਈਨਾ ਡੋਰ ਨਹੀਂ ਫੜੀ ਗਈ? ਦੁਕਾਨਾਂ ਤੇ ਵਿਕਦੀ ਆ ਸਰੇਆਮ। ਮੇਰੇ ਪਿੰਡ ਢੋਲਣ ਮਾਜਰੇ ਦਾ ਇੱਕ ਮੁੰਡਾ ਸਮਰਾਲੇ ਗਿਆ ਆਪਣੇ ਰਿਸ਼ਤੇਦਾਰੀ ਦੇ ਵਿੱਚ, ਚਾਈਨਾ ਡੋਰ ਨਾਲ ਕੱਟ ਗਿਆ, ਗਲ ਬਚ ਗਿਆ, ਉਹਦੇ ਪੰਤਾਲੀ ਟਾਂਕੇ ਲੱਗੇ ਆ। ਮੌਤ ਦਾ ਮੂੰਹ ਦੇਖ ਕੇ ਆਇਆ ਉਹ ਬੱਚਾ, ਹੁਣ ਵੀ ਉਹਦੇ ਜਿਹੜਾ ਕੰਨ ਆ ਸਾਰਾ ਹਿੱਸਾ ਸੁੰਨ ਹੋ ਗਿਆ। ਇਹ ਸਰਕਾਰ ਦੀ ਮੈਂ ਦੱਸ ਰਿਹਾ ਵੀ ਇੰਨੀਆਂ ਕੁ ਖੂਬੀਆਂ ਨੇ। ਇਹ ਪ੍ਰਸ਼ਾਸਨ ਆ ਸਾਡਾ, ਇਹ ਕਹਿੰਦੇ ਆ ਨਾ ਪ੍ਰਸ਼ਾਸਨ, ਐਸਐਸ ਐਸਐਚਓ ਸਾਹਿਬ ਕਹਿ ਰਹੇ ਤੇ ਵੀ ਅਸੀਂ ਰੇਡ ਕਰਦੇ ਆ, ਡੀਐਸਪੀ ਸਾਹਿਬ ਕਹਿ ਰਹੇ ਤੇ, ਮੈਂ ਇਹਨਾਂ ਦੀ ਆਹ ਦੱਸ ਰਿਹਾ ਵੀ ਇਹਨਾਂ ਤੋਂ ਚਾਈਨਾ ਡੋਰ ਨਹੀਂ ਫੜੀ ਜਾ ਰਹੀ। ਤੇ ਸਾਡੇ ਵਿੱਚ ਕੈਪਟਨ ਰਘਬੀਰ ਸਿੰਘ ਜੀ ਹਨ ਸਮਾਜ ਸੇਵੀ, ਉਹ ਵੀ ਆਪਣਾ ਰੋਹ ਤੁਹਾਡੇ ਸਾਹਮਣੇ ਜ਼ਰੂਰ ਰੱਖਣਗੇ। ਕੈਪਟਨ ਰਘਬੀਰ ਸਿੰਘ ਜੀ ਰੁੜਕੀ।
ਸਾਥੀਓ, ਇਸ ਜੂਨ ਨੂੰ ਹੋਣੀ ਘਟਨਾ ਲੜਕੀ ਦੇ ਨਾਲ ਵਾਪਰੀ ਹੈ, ਜਿਸ ਦੇ ਸਬੰਧ ਵਿੱਚ ਤੁਸੀਂ ਸਾਰੇ ਆਪੋ ਆਪਣੇ ਕੰਮਾਂ ਨੂੰ ਛੱਡ ਕੇ, ਮੌਸਮ ਦੀ ਪਰਵਾਹ ਨਾ ਕਰਦੇ ਹੋਏ, ਆਪਣੀਆਂ ਵੱਖੋ ਵੱਖਰੀਆਂ ਜਥੇਬੰਦੀਆਂ ਤੋਂ ਔਰ ਆਪਣੀ ਰਾਜਨੀਤਿਕ ਪਾਰਟੀਆਂ ਤੋਂ ਉੱਪਰ ਉੱਠ ਕੇ ਅੱਜ ਉਸ ਪਰਿਵਾਰ ਦੇ ਨਾਲ ਖੜੇ ਹੋ। ਇਸ ਦੇ ਲਈ ਮੈਂ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਧੰਨਵਾਦ ਕਰਦਾ ਔਰ ਮੈਂ ਇਸ ਘਟਨਾ ਦੀ ਪੁਰਜ਼ੋਰ ਨਿੰਦਿਆ ਕਰਦਾ। ਇਹ ਘਟਨਾ ਬਹੁਤ ਨਿੰਦਨੀय, ਬਹੁਤ ਸ਼ਰਮਸਾਰ ਹੈ, ਸਮਾਜ ਨੂੰ ਬਹੁਤ ਸ਼ਰਮਸਾਰ ਕਰ ਰਹੀ ਹੈ। ਲੇਕਿਨ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਜਿਹੜੀਆਂ ਸਰਕਾਰਾਂ ਨੂੰ ਅਸੀਂ ਚੁਣਦੇ ਹਾਂ, ਉਹ ਨੁਮਾਇੰਦੇ
ਨਿਹੰਗ ਸਿੰਘ ਪਹੁੰਚ ਚੁੱਕੇ ਨੇ। ਨਿਹੰਗ ਸਿੰਘ ਇੱਥੇ ਪਹੁੰਚ ਗਿਆ।
ਉਹ
ਨਿਹੰਗ
ਉਹ ਬੈਠੋ ਬੈਠੋ, ਕੋਈ ਗੱਲ ਨਹੀਂ। ਉਹ ਅੱਜ ਸਾਡੇ ਨਾਲ, ਮੈਂ ਸਾਰੇ ਇਹਨਾਂ ਨੂੰ ਧਰਨਾ ਪ੍ਰਦਰਸ਼ਨਕਾਰੀਆਂ ਨੂੰ ਬੇਨਤੀ ਕਰਦਾ ਕਿ ਉਹ ਨਾ ਜਾਣ, ਆਰਾਮ ਨਾਲ ਇੱਥੇ ਬੈਠਣ, ਆਪਣੀ ਜਗ੍ਹਾ ਤੇ ਉਹ ਡਟੇ ਰਹਿਣ, ਬੈਠੇ ਰਹਿਣ।
ਨਿਹੰਗ ਘੋੜੇ ਲੈ ਕੇ ਪਹੁੰਚ ਚੁੱਕੇ ਆ ਇੱਥੇ।
ਇਹੋ ਜਿਹੀਆਂ ਬੜੀਆਂ ਚੀਜ਼ਾਂ ਹੋਇਆ ਕਰਦੀਆਂ ਨੇ।
ਨਿਹੰਗ
ਅਗਰ
ਨਿਹੰਗ ਸਿੰਘ ਇੱਥੇ ਪਹੁੰਚ ਚੁੱਕੇ ਤੇ।
ਪ੍ਰਸ਼ਾਸਨ ਆਪਣੀ ਇਮਾਨਦਾਰੀ ਦੇ ਨਾਲ ਕੰਮ ਕਰੇ ਤਾਂ ਏਦਾਂ ਦੀ ਕੋਈ ਘਟਨਾ ਵਾਪਰ ਹੀ ਨਹੀਂ ਸਕਦੀ। ਕਰਨ ਲੱਗੇ ਬੰਦੇ ਨੂੰ ਸੌ ਵਾਰ ਸੋਚਣਾ ਪਏਗਾ। ਲੇਕਿਨ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਟਾਲ ਮਟੋਲ ਦੀ ਨੀਤੀ ਕੋਈ ਨਹੀਂ ਜੀ, ਮੈਂ ਤੁਹਾਨੂੰ ਸਮਾਂ ਦੇ ਦਿੰਦਾ, ਤੁਸੀਂ ਪਰਿਵਾਰ ਨੂੰ ਮਨਾ ਲਓ, ਤੁਸੀਂ ਫਲਾਣਾ ਮਨਾ ਲਓ, ਢਿਮਕਾ ਕਰ ਲਓ, ਉਹ ਕਰ ਲਓ, ਉਹ ਕਰ ਲਓ। ਇਹ ਜਿਹੜੇ ਸੁਝਾਅ ਦਿੱਤੇ ਜਾਂਦੇ ਪ੍ਰਸ਼ਾਸਨ ਵੱਲੋਂ, ਜਿਹੜਾ ਬੰਦਾ ਗੁਨਾਹਗਾਰ ਹੁੰਦਾ, ਜਿਹੜਾ ਬੰਦਾ ਅਪਰਾਧੀ ਹੈ, ਜਿਹੜੇ ਸ਼ਰੀਫ ਲੋਕ ਨੇ ਉਹ ਪੁਲਿਸ ਪ੍ਰਸ਼ਾਸਨ ਤੋਂ ਡਰਦੇ ਨੇ, ਜਿਹੜੇ ਗੁਨਾਹਗਾਰ ਨੇ, ਜਿਹੜੇ ਆਪਣੀ ਏਦਾਂ ਦੇ ਪ੍ਰਵਿਰਤੀ ਦੇ ਬੰਦੇ ਨੇ, ਅਪਰਾਧੀ ਪ੍ਰਵਿਰਤੀ ਦੇ ਬੰਦੇ ਨੇ ਜਾਂ ਕ੍ਰਿਮੀਨਲ ਨੇ, ਉਹਨਾਂ ਤੋਂ ਪ੍ਰਸ਼ਾਸਨ ਡਰਦਾ, ਉਹਨਾਂ ਤੋਂ ਪੁਲਿਸ ਪ੍ਰਸ਼ਾਸਨ ਡਰਦਾ। ਔਰ ਦੂਸਰੀ ਚੀਜ਼ ਇਹ ਹੈ ਕਿ ਉਹ ਜਿਹੜਾ ਤਨਖਾਹਾਂ ਵੀ ਸਾਨੂੰ ਮੋਟੀਆਂ ਮਿਲਦੀਆਂ ਨੇ, ਸਾਨੂੰ ਕੁਰਸੀ ਵੀ ਮਿਲੀ ਹੈ, ਆਪਣੀ ਸੁਰੱਖਿਆ ਦੇ ਲਈ ਸਾਨੂੰ ਗਵਰਨਮੈਂਟ ਨੇ ਪਬਲਿਕ ਤੋਂ ਟੈਕਸ ਲੈ ਲੈ ਕੇ ਹਥਿਆਰ ਵੀ ਦਿੱਤਾ ਵੀ ਤੁਸੀਂ ਆਪਣੀ ਪ੍ਰੋਟੈਕਸ਼ਨ ਕਰਨੀ ਹੈ ਔਰ ਨਾਲ ਤੁਸੀਂ ਜਿਹੜੀ ਪਬਲਿਕ ਉਹਦੀ ਵੀ ਪ੍ਰੋਟੈਕਸ਼ਨ ਕਰਨੀ ਹੈ, ਲੇਕਿਨ ਇਹ ਵੀ ਨਹੀਂ ਹੋ ਰਹੀ। ਦੂਸਰਾ, ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਅੱਜ ਸਾਡੀਆਂ ਭੈਣਾਂ ਅੱਛੇ ਅੱਛੇ ਅਹੁਦਿਆਂ ਤੇ ਨੇ, ਐਮਐਲਏ ਵੀ ਨੇ, ਐਮਪੀ ਵੀ ਨੇ, ਮੁੱਖ ਮੰਤਰੀ ਵੀ ਨੇ, ਪੁਲਿਸ ਵਿੱਚ ਵੀ ਨੇ, ਡੀਸੀ ਵੀ ਨੇ, ਲੇਕਿਨ ਅਫਸੋਸ ਨਾਲ ਕਹਿਣਾ ਪੈ ਰਿਹਾ ਉਹ ਵੀ ਅੱਗੇ ਆ ਕੇ ਇਦਾਂ ਦੇ ਕੰਮ ਦੇ ਵਿੱਚ ਸਹਿਯੋਗ ਨਹੀਂ ਕਰਦੇ। ਉਹ ਵੀ ਅੱਗੇ ਨਹੀਂ ਆਉਂਦੇ ਕਿ ਕਿਉਂ ਹੋਇਆ, ਕਿਹਦਾ ਕਾਰਨ ਬਤਾਓ, ਨੋਟਿਸ ਕੋਈ ਜਾਰੀ ਨਹੀਂ ਕਰਦਾ। ਇਸੇ ਤਰ੍ਹਾਂ ਸਾਡੀਆਂ ਧੀਆਂ ਭੈਣਾਂ ਅੱਜ ਐਮਐਲਏ ਵੀ ਨੇ, ਐਮਪੀ ਵੀ ਨੇ, ਔਰ ਸਾਡਾ ਇਹ ਜੋ ਗਰੀਬ ਸਮਾਜ ਆ, ਇਹਦੇ ਲੋਕ ਵੀ ਬੜੇ ਅੱਗੇ ਪਹੁੰਚ ਚੁੱਕੇ ਨੇ, ਲੇਕਿਨ ਉਹ ਵੀ ਇਸ ਕੰਮ ਦੇ ਵਿੱਚ ਜਦੋਂ ਹੁੰਦਾ ਤਾਂ ਆਪਣਾ ਪਾਸਾ ਵੱਟ ਲੈਂਦੇ ਨੇ, ਚੁੱਪ ਵੱਟ ਲੈਂਦੇ ਨੇ, ਜਿਸ ਕਰਕੇ ਅਪਰਾਧੀ ਸਾਡੇ ਉੱਤੇ ਹੋਰ ਤੇ ਹੋਰ ਹਾਵੀ ਤੋਂ ਹਾਵੀ ਹੋਈ ਜਾਂਦੇ ਨੇ। ਔਰ ਸਾਡੇ ਵਿੱਚ ਵੀ ਇਹ ਕਮੀ ਹੈ ਕਿ ਅਸੀਂ ਥੋੜੇ ਬਹੁਤੇ ਛਿੱਲੜਾਂ ਦੇ ਉੱਤੇ ਸਮਝੌਤਾ ਵੀ ਕਰ ਲੈਂਦੇ ਹਾਂ। ਸੋ ਸਾਨੂੰ ਇਹ ਚਾਹੀਦਾ ਹੈ ਕਿ ਸਾਰਿਆਂ ਨੂੰ ਡਟ ਕੇ ਆਖਰ ਤੱਕ ਇਸ ਜ਼ੁਲਮ ਦਾ ਸਾਨੂੰ ਟਾਕਰਾ ਕਰਨਾ ਚਾਹੀਦਾ, ਤਕੜੇ ਹੋ ਕੇ। ਔਰ ਮੈਂ ਜਿਹੜੇ ਸਾਡੇ ਬੰਨੇ ਚੰਨੇ ਦੇ ਸਾਥੀ ਨੇ ਡਿਸਟ੍ਰਿਕਟ ਰੋਪੜ ਦੇ ਹਲਕਾ।